ਇਕਲੌਤਾ ਸੁਪੁੱਤਰ 26 ਸਾਲ ਦੀ ਉਮਰ ਦੇ ਵਿੱਚ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜਿਆ ਸੀ ਤੇ ਮਾਂ-ਬਾਪ ਦੇ ਮਨ 'ਚ, ਦਿਲ 'ਚ ਕਸਕ ਸੀ, ਕਿਤੇ ਨਾ ਕਿਤੇ ਇੱਕ ਇੱਛਾ ਸੀ ਵੀ ਅਸੀਂ ਆਪਣੇ ਬੱਚੇ ਦੇ ਨਾਂ ਤੇ ਕੁਝ ਇਸ ਤਰ੍ਹਾਂ ਦਾ ਉਪਰਾਲਾ ਕਰੀਏ ਜਿਹੜਾ ਸਾਡੇ ਬੱਚੇ ਦਾ ਨਾਮ ਰਹਿੰਦੀ ਦੁਨੀਆ ਤੱਕ ਬਣ। ਕਰੀਬ 30-35 ਲੱਖ ਰੁਪਈਆ ਲੱਗ ਕੇ ਸ਼ੈੱਡ ਬਣਨਾ ਵਾ, ਜਿਹਦੇ ਵਿੱਚ 90 ਬਾਈ 70 ਦੇ ਸ਼ੈੱਡ 'ਚ ਦੋ ਬੈਡਮਿੰਟਨ ਕੋਰਟ ਬਣ ਸਕਦੇ ਆ, ਤਿੰਨ ਬਣ ਸਕਦੇ ਆ, ਅਸੀਂ ਦੋ ਬਣਾ ਰਹੇ ਆ, ਨਾਲ ਟੇਬਲ ਟੈਨਿਸ ਦੇ ਕੋਰਟ, ਸ਼ਤਰੰਜ ਦੇ।
ਬਾਈ ਜੀ ਜਵਾਕਾਂ ਵਾਸਤੇ ਬਿਲਡਿੰਗ ਦਾ ਨੀਂਹ ਪੱਥਰ ਰੱਖ ਰਹੇ ਆ। ਮਹਾਰਾਜ ਇਹਨਾਂ ਨੂੰ ਤੰਦਰੁਸਤੀ ਦੇਵੇ।
ਸੋ ਨਿਹਾਲ, ਸ੍ਰੀ ਅਕਾਲ। waheguru. ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਵਰਗਵਾਸੀ ਨਵਨੀਤਮ ਬਾਂਗੜ, ਸਾਡੇ ਛੋਟੇ ਵੀਰ ਦੀ ਯਾਦ ਦੇ ਵਿੱਚ ਅਸੀਂ ਇੱਕ ਅੱਜ ਉਪਰਾਲਾ ਕਰਨ ਜਾ ਰਹੇ ਹਾਂ। ਉਹਨਾਂ ਦੇ ਪਰਿਵਾਰ ਵੱਲੋਂ ਇੱਕ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਜਾ ਰਿਹਾ। ਇੱਥੇ ਬੱਚਿਆਂ ਦੇ ਵਾਸਤੇ ਬੈਡਮਿੰਟਨ ਕੋਰਟ ਬਣਨ ਜਾ ਰਿਹਾ। ਇੱਥੇ ਇੱਕ ਵੱਡਾ ਸ਼ੈੱਡ ਬਣੂਗਾ ਲੋਹੇ ਦਾ, ਜਿਹਦੇ ਵਿੱਚ ਦੋ ਬੈਡਮਿੰਟਨ ਕੋਰਟ ਬਣਨਗੇ, ਜਿੱਥੇ ਬੈਡਮਿੰਟਨ ਦੇ ਕੋਚ ਇੰਟਰਨੈਸ਼ਨਲ ਪੱਧਰ ਦੀ ਕੋਚਿੰਗ ਦਿਆ ਕਰਨਗੇ। ਔਰ ਜਿਹੜੀ ਬੈਡਮਿੰਟਨ ਖੇਡ ਅੱਜ ਅਮੀਰਾਂ ਦੀ ਮਹਿੰਗੀ ਖੇਡ ਬਣੀ ਹੋਈ ਆ, ਉਹਦੇ ਵਿੱਚ ਆਮ ਘਰਾਂ ਦੇ ਬੱਚੇ ਬੱਚੀਆਂ ਕੋਚਿੰਗ ਲੈ ਸਕਿਆ ਕਰਨਗੇ। ਇਹ ਉਪਰਾਲਾ ਸੰਭਵ ਹੋ ਸਕਿਆ ਸ਼੍ਰੀ ਰਾਮਪਾਲ ਬਾਂਗੜ ਜੀ ਤੇ ਮਾਤਾ ਕਮਲਜੀਤ ਕੌਰ ਬਾਂਗੜ ਜੀ। ਰਾਮਪਾਲ ਬਾਂਗੜ ਜੀ ਇੱਧਰ ਖੜੇ ਨੇ ਤੇ ਕਮਲਜੀਤ ਕੌਰ ਬਾਂਗੜ ਜੀ ਇਹ ਮਾਤਾ ਜੀ ਖੜੇ ਨੇ। ਇਹਨਾਂ ਦਾ ਇਕਲੌਤਾ ਸੁਪੁੱਤਰ 26 ਸਾਲ ਦੀ ਉਮਰ ਦੇ ਵਿੱਚ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜਿਆ ਸੀ, ਤੇ ਜਿਹਦੀਆਂ ਤਸਵੀਰਾਂ ਜਿਵੇਂ ਤੁਸੀਂ ਦੇਖ ਵੀ ਰਹੇ ਹੋ।
26 ਸਾਲਾਂ ਦੇ ਵਿੱਚ ਇਹ ਬੱਚੇ ਨੇ ਬੜੇ ਮਾਰਕੇ ਮਾਰੇ ਸੀ ਖੇਡਾਂ ਦੇ ਖੇਤਰ ਦੇ ਵਿੱਚ। ਛੋਟੀ ਉਮਰ 'ਚ ਵੱਡੀਆਂ ਮੱਲਾਂ ਮਾਰਦੇ, ਹੈਂਡਬਾਲ ਦੇ ਵਿੱਚ ਸਟੇਟ ਪੱਧਰ ਦੇ ਸਿਲਵਰ ਮੈਡਲ ਜਿੱਤਿਆ, ਤਲਵਾਰਬਾਜ਼ੀ ਦੇ ਵਿੱਚ ਸਮੁੱਚੇ ਪੰਜਾਬ 'ਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ, ਗੋਲਡ ਮੈਡਲ ਜਿੱਤਿਆ। ਤੇ ਜਿੱਥੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ, ਪਰਿਵਾਰ ਦਾ ਨਾਮ ਰੌਸ਼ਨ ਕੀਤਾ, ਉੱਥੇ ਹੋਰ ਵੀ ਬਹੁਤ ਸਾਰੀਆਂ ਖੇਡਾਂ ਦੇ ਵਿੱਚ ਜੁੜ ਕੇ ਇਹ ਬੱਚਾ ਆਪਣੇ ਦੇਸ਼ ਦਾ ਝੰਡਾ ਬੁਲੰਦ ਕਰਨਾ ਚਾਹੁੰਦਾ ਸੀ। ਪਰ ਉਹ ਅੱਲਾ, ਉਹ ਰਾਮ, waheguru ਭਗਵਾਨ, ਉਹਨਾਂ ਨੂੰ ਕੁਛ ਹੋਰ ਮਨਜ਼ੂਰ ਸੀ ਵੀ ਜਿਹਦਾ ਚੜ੍ਹਦੀ ਉਮਰ 'ਚ ਇਸ ਬੱਚੇ ਨੂੰ ਉਹਨਾਂ ਨੇ ਆਪਣੇ ਕੋਲ ਬੁਲਾ ਲਿਆ। ਤੇ ਮਾਂ-ਬਾਪ ਦੇ ਮਨ 'ਚ, ਦਿਲ 'ਚ ਕਸਕ ਸੀ, ਕਿਤੇ ਨਾ ਕਿਤੇ ਇੱਕ ਇੱਛਾ ਸੀ ਵੀ ਅਸੀਂ ਆਪਣੇ ਬੱਚੇ ਦੇ ਨਾਂ 'ਤੇ ਕੁਛ ਇਸ ਤਰ੍ਹਾਂ ਦਾ ਉਪਰਾਲਾ ਕਰੀਏ ਜਿਹੜਾ ਸਾਡੇ ਬੱਚੇ ਦਾ ਨਾਮ ਰਹਿੰਦੀ ਦੁਨੀਆ ਤੱਕ ਬਣ ਜੇ। ਤੇ ਉਸ ਉਪਰਾਲੇ ਦੇ ਤਹਿਤ ਹੀ ਇਹ ਕਦਮ ਅੱਜ ਪੁੱਟਿਆ ਜਾ ਰਿਹਾ। ਇਹ ਪਲਾਟ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਕੋਲੇ ਕਾਫੀ ਸਮੇਂ ਤੋਂ ਸੀ। ਹੁਣ ਕੁਝ ਦਿਨ ਪਹਿਲਾਂ ਤਾਂ ਮੈਂ ਮਾਤਾ ਜੀ ਦਾ ਧੰਨਵਾਦ ਕਰਾਂਗਾ, ਪਟਿਆਲੇ ਤੋਂ ਸਾਡੇ ਮੈਂਬਰ ਵੀ ਨੇ, ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਸਾਡੇ ਪਰਿਵਾਰ ਦੇ ਇੱਕ ਮੈਂਬਰ ਨੇ, ਉਹਨਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਭਾਣਾ ਵਰਤਿਆ ਵੀ ਉਹ ਚਾਹੁੰਦੇ ਆ ਵੀ ਅਸੀਂ ਇੱਥੇ ਕੋਈ ਇਸ ਤਰ੍ਹਾਂ ਦੀ ਯਾਦ ਬਣਾਈਏ। ਬਿਲਡਿੰਗਾਂ ਬਣਾਉਣੀਆਂ ਜਾਂ ਹੋਰ ਚੀਜ਼ਾਂ 'ਚ ਉਹ ਬਹੁਤ ਵੱਡੇ ਪ੍ਰੋਜੈਕਟ ਸੀਗੇ, ਇਹਨਾਂ ਦਾ ਬਜਟ ਛੋਟਾ ਸੀ, ਪਰ ਇਹ ਕਹਿੰਦੇ ਅਸੀਂ ਚਾਹੁੰਦੇ ਹਾਂ ਵੀ ਫਿਰ ਵੀ ਕੁਛ ਕਰੀਏ ਬੱਚਿਆਂ ਲਈ ਅਸੀਂ। ਤਾਂ waheguru ਨੇ ਐਸਾ ਸਬੱਬ ਬਣਾਇਆ, ਫਿਰੋਜ਼ਪੁਰ ਸਾਡੇ ਟੀਮ ਦੇ ਮੈਂਬਰ ਨੇ ਜਸਵਿੰਦਰ ਸਿੰਘ ਲੈਕਚਰਰ ਸਾਹਿਬ, ਉਹਨਾਂ ਨੇ ਸਾਨੂੰ ਬੈਡਮਿੰਟਨ ਦਾ ਇੱਕ ਉਹਨਾਂ ਨੇ ਕੋਰਟ ਬਣਾਇਆ, ਉੱਥੇ ਇੱਕ ਅਕੈਡਮੀ ਬਣਾਈ ਆ, ਉੱਥੇ ਬੁਲਾਇਆ, ਅਸੀਂ ਉੱਥੇ ਗਏ, ਦੇਖਿਆ, ਉਹਨਾਂ ਨੇ ਬਹੁਤ ਸੋਹਣਾ ਇੱਕ ਬੈਡਮਿੰਟਨ ਕੋਰਟ ਬਣਾਏ ਨੇ ਦੋ। ਅਸੀਂ ਆ ਕੇ ਇੱਥੇ ਸਾਂਝ ਪਾਈ, ਸਾਡੇ PS Bagha ਜੀ ਨੇ ਬੱਚਿਆਂ ਦੇ ਕੋਚ, ਤਾਂ ਬਾਘਾ ਜੀ ਦੀ ਫਿਰ ਗੱਲਬਾਤ ਪਰਿਵਾਰ ਨਾਲ ਹੋਈ ਵੀ ਅਸੀਂ ਇਸ ਤਰ੍ਹਾਂ ਸੋਚਦੇ ਹਾਂ ਵੀ ਜੇ ਆਪਾਂ ਬੈਡਮਿੰਟਨ ਕੋਰਟ ਬਣਾ ਲਈਏ ਇੱਥੇ, ਤਾਂ ਫਿਰ ਅੱਜ ਉਹ ਸਾਰਾ ਕੁਝ ਜਿਹੜਾ ਤੁਹਾਡੇ ਸਾਹਮਣੇ ਇਹ ਅਮਲੀ ਜਾਮੇ ਦੇ ਵਿੱਚ ਆ ਰਿਹਾ ਵਾ। ਕਰੀਬ 30-35 ਲੱਖ ਰੁਪਈਆ ਲੱਗ ਕੇ ਸ਼ੈੱਡ ਬਣਨਾ ਵਾ, ਜਿਹਦੇ ਵਿੱਚ 90 ਬਾਈ 70 ਦੇ ਸ਼ੈੱਡ 'ਚ ਦੋ ਬੈਡਮਿੰਟਨ ਕੋਰਟ ਬਣ ਸਕਦੇ ਆ, ਤਿੰਨ ਬਣ ਸਕਦੇ ਆ, ਅਸੀਂ ਦੋ ਬਣਾ ਰਹੇ ਆ, ਨਾਲ ਟੇਬਲ ਟੈਨਿਸ ਦੇ ਕੋਰਟ, ਸ਼ਤਰੰਜ ਦੇ। ਮਤਲਬ ਇਹ ਜਿਹੜਾ ਸਟਰਕਚਰ ਬਣ ਰਿਹਾ, ਸਪੋਰਟਸ ਕੰਪਲੈਕਸ ਬਣ ਰਿਹਾ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਖੇਡਾਂ ਦੇ ਨਾਲ ਬੱਚੇ ਜੁੜ ਸਕਣਗੇ। ਤੇ ਇਹਦੇ ਵਾਸਤੇ ਅਸੀਂ ਬੰਗੜ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਬਿਲਡਿੰਗ ਬਣਾਉਣ ਵਾਸਤੇ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਦੇ ਵਿੱਚੋਂ ਹਿੱਸਾ ਪਾਇਆ, ਆਪਣੇ ਬੱਚੇ ਦੀ ਯਾਦਗਾਰ ਹੋਰ ਲੋਕਾਂ ਤੱਕ, ਹੋਰ ਦੁਨੀਆ ਤੱਕ ਇਹ ਸੁਨੇਹਾ ਪਹੁੰਚਾਉਣ ਲਈ ਵੀ ਜਦੋਂ ਸਾਡਾ ਕੋਈ ਆਪਣਾ ਚਲਿਆ ਜਾਂਦਾ, ਅਸੀਂ ਉਹਨੂੰ ਕਈ ਵਾਰੀ ਦੁਖੀ ਹੋ ਕੇ, ਰੋ ਕੇ ਯਾਦ ਤਾਂ ਕਰਦੇ ਹਾਂ, ਪਰ ਉਸ ਤਰੀਕੇ ਨਾਲ ਅਸੀਂ ਉਹਦੀ ਸੋਚ ਨੂੰ ਅੱਗੇ ਨਹੀਂ ਲਿਜਾ ਪਾਉਂਦੇ ਜਿੱਦਾਂ ਦੀ ਉਹ ਸੋਚ ਰੱਖਦੇ ਸੀ। ਇਸ ਬੱਚੇ ਦੀ ਸੋਚ ਸੀ ਵੀ ਮੈਂ ਗੇਮਾਂ ਦੇ ਵਿੱਚ ਨਾਮ ਕਰਾਂ, ਇਸ ਦੁਨੀਆ ਤੇ ਨਾਮ ਹੋਵੇ, ਸਾਡੇ ਦੇਸ਼ ਦਾ ਝੰਡਾ ਉੱਚਾ ਹੋਵੇ। ਤਾਂ ਅੱਜ ਪਰਿਵਾਰ ਨੇ ਆਪਣੇ ਬੱਚੇ ਦੀ ਉਸ ਸੋਚ ਨੂੰ ਅੱਗੇ ਲੈ ਕੇ ਜਾ ਕੇ ਪਤਾ ਨਹੀਂ ਹੋਰ ਕਿੰਨੇ ਬੱਚਿਆਂ ਲਈ ਇਹ ਰਸਤਾ ਖੋਲ੍ਹਤਾ, ਪਤਾ ਨਹੀਂ ਕਿੰਨੇ ਹੋਰ ਬੱਚੇ ਪੰਜਾਬ ਦੇ ਇਸ ਖੇਡ ਕੰਪਲੈਕਸ ਦੇ ਵਿੱਚ, ਜਿਵੇਂ ਰਾਮਪਾਲ ਬੰਗੜ ਜੀ ਨੇ ਕਿਹਾ, ਆ ਕੇ ਆਪਣਾ ਖੇਡਾਂ ਦੇ ਨਾਲ ਜੀਵਨ ਜੋੜ ਕੇ ਇੱਕ ਚੰਗਾ ਨਾਮਣਾ ਖੱਟਣਗੇ, ਨਾਲੇ ਇਸ ਖੇਡ ਨੂੰ ਤੇ ਦੇਸ਼ ਨੂੰ ਹੋਰ ਅੱਗੇ ਲੈ ਕੇ ਜਾਣਗੇ। ਬਹੁਤ ਬਹੁਤ ਧੰਨਵਾਦ ਆ ਜੀ ਬੰਗੜ ਪਰਿਵਾਰ ਦਾ ਜੀ। Thank you, ਬਹੁਤ ਬਹੁਤ ਸ਼ੁਕਰੀਆ। ਤੇ ਇੱਥੇ ਸਾਡੇ ਅੱਜ ਮੌਜੂਦ ਨੇ ਆਸਟ੍ਰੇਲੀਆ ਤੋਂ ਬਾਈ ਜੀ, ਸਾਡੇ ਮੈਂਬਰ ਵੀ ਨੇ, ਅਭੀ ਬਾਈ ਜੀ, ਇਹ ਵੀ ਅੱਜ ਸ਼ਰੀਕ ਹੋਏ ਨੇ ਇੱਥੇ, ਸਾਡੇ ਪਰਿਵਾਰ ਦਾ ਹਿੱਸਾ ਬਣੇ ਨੇ। ਬਾਕੀ ਸਾਡੇ ਫੈਮਿਲੀ ਦੇ ਮੈਂਬਰ ਸਾਰੇ ਖੜ੍ਹੇ ਨੇ, ਉਹਨਾਂ ਦਾ ਵੀ ਧੰਨਵਾਦ ਆ। ਬਾਕੀ ਨਵਨੀਤਮ ਦੇ ਮਾਮਾ ਜੀ ਵੀ ਆਏ ਨੇ ਨਾਲ, ਉਹਨਾਂ ਦਾ ਵੀ ਧੰਨਵਾਦ ਆ। ਬਾਕੀ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਰਪੰਚ ਸਾਹਿਬ ਬਾਪੂ ਗੋਪਾਲ ਸਿੰਘ ਜੀ, ਤੇ ਅਸੀਂ ਸਾਰੇ ਪਹਿਲਾਂ ਗੁਰੂ ਦਾ ਸ਼ੁਕਰਾਨਾ ਕਰਕੇ, ਅਰਦਾਸ ਕਰਕੇ ਗੁਰੂ ਸਾਹਿਬ ਦੇ ਘਰ ਤੋਂ ਸ਼ੁਰੂਆਤ ਕਰਾਂਗੇ। ਫਿਰ ਅੱਜ ਅਸੀਂ ਟੱਕ ਲਾਵਾਂਗੇ, ਜਿੱਥੇ ਅੱਜ ਇਸ ਘਰ ਦੀ ਨੀਂਹ ਰੱਖੀ ਜਾਊਗੀ, ਸ਼ੁਰੂਆਤ ਕੀਤੀ ਜਾਊਗੀ, ਜਿਹਦੇ ਨਾਲ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਇਹ ਬਣ ਕੇ ਤਿਆਰ ਹੋਵੇਗਾ। ਹੁਣ ਪਹਿਲਾਂ ਆਪਾਂ ਅਰਦਾਸ ਕਰੀਏ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ। ਅਸੀਂ ਦੀਵਾਲੀ ਨੂੰ ਇਹ ਬਾਈ ਜੀ ਜਵਾਕਾਂ ਵਾਸਤੇ ਬਿਲਡਿੰਗ ਦਾ ਨੀਂਹ ਪੱਥਰ ਰੱਖ ਰਹੇ ਹਾਂ। ਮਹਾਰਾਜ ਇਹਨਾਂ ਨੂੰ ਤੰਦਰੁਸਤੀ ਦੇਵੇ ਤੇ ਇਹਨਾਂ ਭੈਣ ਭਰਾਵਾਂ ਨੂੰ ਮਹਾਰਾਜ ਬਹੁਤਾ ਬਹੁਤਾ ਦੇਵੇ, ਜਿਹੜਾ ਇਹ ਬਾਬਿਆਂ ਕੰਨੀ ਦੇਖਦੇ ਆ, ਜਵਾਕਾਂ ਕੰਨੀ ਦੇਖਦੇ ਆ, ਰੱਬ ਇਹਨਾਂ ਕੰਨੀ ਵੀ ਦੇਖੂਗਾ ਤੇ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਦੇਵੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
waheguru ਜੀ।
ਬੋਲੇ।
ਸੋ ਨਿਹਾਲ, ਸ੍ਰੀ ਅਕਾਲ। Waheguru. ਲੈ ਸਰਪੰਚ ਆਲੇ ਤੂੰ ਦੋ ਤੱਕ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬਸ ਸਰਪੰਚ ਬਸ। ਓੰਕਾਰ ਸਤਨਾਮ ਕਰਤਾ ਨਿਰਭਉ ਨਿਰਵੈਰ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਨਾਨਕ ਹੋਸੀ ਭੀ ਸੱਚ।
ਬੋਲੇ।
ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹ ਕਹੀ ਨਾਲ ਲੱਗੇ ਹੋਏ ਛੋਟੇ ਛੋਟੇ ਟੱਕ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੀ ਜ਼ਿੰਦਗੀ ਦੇ ਉੱਤੇ ਇੱਕ ਵੱਡਾ ਪ੍ਰਭਾਵ ਪਾਉਣਗੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਐਸੇ ਮੌਕੇ ਉਹਨਾਂ ਨੂੰ ਮਿਲਣਗੇ ਬੱਚਿਆਂ ਨੂੰ। ਇਹ ਅੱਜ ਬੰਗੜ ਪਰਿਵਾਰ ਵੱਲੋਂ ਕੀਤਾ ਗਿਆ ਉਪਰਾਲਾ ਆਉਣ ਵਾਲੇ ਭਵਿੱਖ ਦੇ ਵਿੱਚ ਬਹੁਤ ਸਾਰੇ ਬੱਚਿਆਂ ਦੀਆਂ ਜ਼ਿੰਦਗੀਆਂ ਨੂੰ ਇੱਕ ਚੰਗਾ ਰਸਤਾ, ਇੱਕ ਚੰਗੀ ਸੇਧ ਦਿਖਾ ਸਕੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਅਕਾਲ ਪੁਰਖ waheguru ਜੀ ਮਿਹਰ ਕਰਨ, ਸਾਨੂੰ ਸਾਰਿਆਂ ਨੂੰ ਸਮੱਤ ਬਖਸ਼ਣ, ਬਲ ਬੁੱਧੀ ਬਖਸ਼ਣ। ਇੱਥੇ ਲੱਗੇ ਹੋਏ ਜਿਹੜੇ ਮਿਸਤਰੀ ਮਜ਼ਦੂਰ ਭਰਾਵਾਂ ਨੇ ਕੰਮ ਕਰਨਾ, ਹਰ ਇੱਕ ਇਸ ਸੇਵਾ ਦੇ ਨਾਲ ਜੁੜੇ ਹੋਏ ਮੈਂਬਰ ਨੂੰ ਸੱਚੇ ਪਾਤਸ਼ਾਹ ਸੁੱਖੀ ਸਾਂਦੀ ਤੰਦਰੁਸਤੀ ਦੇ ਨਾਲ ਇਹ ਸਾਰੇ ਕਾਰਜ ਪੂਰੇ ਕਰਨ ਦਾ ਬਲ ਬਖਸ਼ਣ। ਇਹ ਬਿਲਡਿੰਗ ਬਣ ਕੇ ਜਦੋਂ ਤਿਆਰ ਹੋਵੇ, ਅਸੀਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝ ਪਾਈਏ, ਇਹਦਾ ਇਨੋਗ੍ਰੇਸ਼ਨ ਕਰੀਏ। ਸੱਚੇ ਪਾਤਸ਼ਾਹ ਸਾਨੂੰ ਇੰਨੀ ਕੁ ਸਮੱਤ ਬਖਸ਼ਣ, ਮਿਹਰ ਕਰਨ, ਇਹ ਸਾਰੇ ਕਾਰਜ ਅਸੀਂ ਕਰ ਸਕੀਏ ਪਰਿਵਾਰ ਨਾਲ ਰਲ ਕੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਬੰਗੜ ਪਰਿਵਾਰ ਦਾ, ਜਿਨ੍ਹਾਂ ਨੇ ਇੱਥੇ ਆ ਕੇ ਅੱਜ ਇਸ ਉਪਰਾਲੇ 'ਚ ਸਾਡਾ ਸਾਥ ਦਿੱਤਾ ਤੇ ਬੱਚਿਆਂ ਵਾਸਤੇ ਉਪਰਾਲਾ ਕੀਤਾ। Waheguru ਜੀ ਕਾ ਖਾਲਸਾ, waheguru ਜੀ। ਮਾਤਾ ਜੀ ਉਹਨਾਂ ਵੱਲੋਂ ਇਹ ਪਹਿਲਾਂ ਹੀ ਸਾਡੇ ਨਾਲ ਜੁੜੇ ਹੋਏ ਨੇ, ਬੱਚਿਆਂ ਨੂੰ ਬਹੁਤ ਪ੍ਰੇਰਨਾ ਦਿੰਦੇ ਨੇ। ਇੱਥੇ ਪਰਿਵਾਰ ਦੇ ਨਾਲ ਸਕਾਊਟ ਐਂਡ ਗਾਈਡ ਦੇ ਬੜੇ ਇੱਕ ਸੁਲਝੇ ਹੋਏ ਸਿਆਣੇ ਸੀਨੀਅਰ ਮੈਂਬਰ ਨੇ ਤੇ ਉਹ ਅੱਜ ਇਸ ਬੈਡਮਿੰਟਨ ਕੋਰਟ ਦੇ ਬਣਨ ਤੋਂ ਪਹਿਲਾਂ ਹੀ ਫੂਲਕਾ ਤੇ ਸਿੱਧੂ ਪਰਿਵਾਰ ਵੱਲੋਂ ਇਹ ਸੇਵਾ ਲਈ ਗਈ ਹੈ ਵੀ ਜਿੰਨੇ ਵੀ ਸ਼ਟਲ ਲੱਗਣਗੇ, ਉਹ ਸਾਰੇ ਸ਼ਟਲ ਦੀ ਜਿਹੜੀ ਸੇਵਾ ਵਾ, ਉਹ ਇਹਨਾਂ ਵੱਲੋਂ ਦਿੱਤੀ ਜਾਇਆ ਕਰੂ। waheguru ਕਿਰਪਾ ਕਰਨ, ਇਹ ਕਾਰਜ ਚੰਗੇ ਤਰੀਕੇ ਨਾਲ ਨਿਪਟ ਜਾਣ, ਵਧੇ ਫੁੱਲੇ ਬਸ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। waheguru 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 waheguru. ਹਿੱਸਾ ਹੀ ਪਾਉਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਅੰਕਲ ਸਾਡੇ ਗੁਰਪ੍ਰੀਤ ਸਿੰਘ ਫੂਲਕਾ ਜੀ, ਇਹਨਾਂ ਵੱਲੋਂ ਵੀ ਬਹੁਤ ਯੋਗਦਾਨ ਹੈ, ਕਿਉਂਕਿ ਇਸ ਪਰਿਵਾਰ ਵੱਲੋਂ ਹੀ ਸਾਡੇ ਨਾਲ ਇਹ ਸਾਂਝ ਪਾਈ ਗਈ।
ਮੇਰੇ ਹਸਬੈਂਡ ਨੇ ਜੀ।
ਹਾਂ ਹਾਂ, ਇਹਨਾਂ ਵੱਲੋਂ ਹੀ ਸਾਨੂੰ ਦੱਸਿਆ ਗਿਆ, ਮਾਤਾ ਜੀ ਉਹਨਾਂ ਵੱਲੋਂ ਪਰਿਵਾਰ ਦੇ ਨਾਲ ਸਾਡੀ। waheguru waheguru.